CK boutique video ਵੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਦੱਸਾਂਗੇ ਤੁਹਾਨੂੰ ਜਿਹੜੇ ਰੈਡੀਮੇਡ ਪਜਾਮੇ ਹੁੰਦੇ ਲੋਅਰ, ਅੱਗੇ ਤਾਂ ਹੁੰਦੀ ਸੀ ਸਿੰਪਲ ਮੂਹਰੀ, ਉਹਨੂੰ ਕੱਟ ਕੇ ਆਪਾਂ ਉਸ ਤਰ੍ਹਾਂ ਹੀ ਜਿੰਨਾ ਤਿਆਰ ਰੱਖਣਾ ਹੁੰਦਾ ਸੀ ਉਸ ਤੋਂ 1 ਇੰਚ ਵੱਧ ਰੱਖ ਕੇ ਨੀਚੇ ਨੂੰ ਲੇੜੀ ਕਰ ਦਿੰਦੇ ਸੀਗੇ। ਇਹ ਹੈਗੀ ਆਪਣੇ ਥੱਲੇ ਜਿਵੇਂ ਆਪਾਂ ਬਾਜੂ ਬਣਾਉਂਦੇ ਹਾਂ, ਗੜਵਾ ਬਾਜੂ ਬਣਾਉਂਦੇ ਹਾਂ, ਨੀਚੇ ਪੱਟੀ ਲੱਗੀ ਹੋਈ ਹੈ, ਉੱਪਰ ਇਹਦੇ ਇਹ ਚੋਣਾਂ ਪਈਆਂ ਹੋਈਆਂ ਨੇ, ਸ਼ੂਟ ਚੋਣਾਂ ਪਈਆਂ ਹੋਈਆਂ ਨੇ। ਇਹਨੂੰ ਆਪਾਂ ਕਿਸ ਤਰ੍ਹਾਂ ਕਟਾਈ ਕਰਨੀ ਹੈ, ਕਿਸ ਤਰ੍ਹਾਂ ਆਪਾਂ ਸਿਲਾਈ ਕਰਨੀ ਹੈ, ਇਹਦੇ ਚੁੰਟਾਂ ਪਾ ਕੇ ਦੁਬਾਰਾ ਫੇਰ ਪੱਟੀ ਜਿਸ ਤਰ੍ਹਾਂ ਪਹਿਲਾਂ ਲੱਗੀ ਇਸੇ ਤਰ੍ਹਾਂ ਹੀ ਲਗਾਉਣੀ ਹੈ। ਆਪਾਂ ਕੱਟ ਕੇ ਇਹਨੂੰ ਡਸਟਬਿਨ ਵਿੱਚ ਨਹੀਂ ਪਾਉਣਾ ਹੈਗਾ, ਇਹਨੂੰ ਕੱਟ ਕੇ ਇਸੇ ਤਰ੍ਹਾਂ ਹੀ ਉੱਪਰ ਲਾਉਣੀ ਹੈ। ਉਹ ਆਪਾਂ ਤੁਹਾਨੂੰ ਦੱਸਾਂਗੇ ਵੀ ਇਹ ਕਿਸ ਤਰੀਕੇ ਲਾਉਣੀ ਹੈ, ਕਿੱਦਾਂ ਲਾਵਾਂਗੇ। ਸਭ ਤੋਂ ਪਹਿਲਾਂ ਆਪਾਂ ਲੰਬਾਈ ਦੇ ਹਿਸਾਬ ਨਾਲ ਜਿੰਨੀ ਵੀ ਲੰਬਾਈ ਰੱਖਣੀ ਹੈ, ਆਪਾਂ 36 ਇੰਚ ਤਿਆਰ ਰੱਖਣੀ ਹੈ। ਸਭ ਤੋਂ ਪਹਿਲਾਂ ਆਪਾਂ ਜਿਹੜੀ ਇਹ ਪੱਟੀ ਹੈ ਨਾ, ਆਪਾਂ ਨੂੰ ਚਾਹੀਦੀ ਹੈ, ਇਹਨੂੰ ਆਪਾਂ ਕੱਟ ਕੇ ਸਾਈਡ ਤੇ ਰੱਖ ਲੈਣੀ ਹੈ। ਪੱਟੀ ਤੋਂ ਅੱਧੇ ਇੰਚ ਦੀ ਸਪੇਸ ਦੇ ਕੇ ਆਪਾਂ ਕੱਟਾਂਗੇ, ਇੱਥੋਂ ਅੱਧੇ ਇੰਚ ਦੀ ਸਪੇਸ ਦੇ ਕੇ। ਇਸ ਤਰ੍ਹਾਂ ਹੁਣ ਆਪਾਂ ਪੱਟੀ ਤੋਂ ਅੱਧੇ ਇੰਚ ਦੀ ਵੱਧ ਰੱਖ ਕੇ ਇਸ ਤਰ੍ਹਾਂ ਕਟਾਈ ਕਰ ਲਵਾਂਗੇ। ਇਸ ਤਰ੍ਹਾਂ ਆਪਾਂ ਕਟਾਈ ਕਰਕੇ ਸਾਈਡ ਤੇ ਕਰ ਲਾਂਗੇ। ਹੁਣ ਆਪਾਂ ਜਿੰਨੀ ਲੰਬਾਈ ਚਾਹੀਦੀ ਹੈ ਓਨਾ ਪ੍ਰੋਪਰ ਹੀ ਰੱਖਾਂਗੇ, ਉਸ ਤੋਂ ਅੱਧਾ ਇੰਚ ਘੱਟ ਹੀ ਰੱਖਾਂਗੇ ਜਿੰਨੀ ਵੀ ਆਪਾਂ ਨੂੰ ਲੰਬਾਈ ਚਾਹੀਦੀ ਹੈ। ਆਪਾਂ ਨੂੰ 36 ਇੰਚ ਤਿਆਰ ਚਾਹੀਦੀ ਹੈ, 35.5 ਰੱਖਾਂਗੇ। 35.5 ਦੀ ਨਿਸ਼ਾਨੀ ਲਗਾ ਕੇ ਇਸ ਤਰ੍ਹਾਂ ਸਿੱਧੀ ਕਟਾਈ ਕਰ ਦੇਵਾਂਗੇ। ਇਹ 35.5 ਦੀ ਨਿਸ਼ਾਨੀ ਲੱਗ ਚੁੱਕੀ। ਹੁਣ ਆਪਾਂ ਇੱਥੋਂ ਕਟਾਈ ਕਰਾਂਗੇ। ਇਸੇ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਦੀ ਵੀ ਕਟਾਈ ਕਰਾਂਗੇ। ਪਹਿਲਾਂ ਸਿੰਪਲ ਉਤਾਰ ਕੇ ਰੱਖ ਲਵਾਂਗੇ ਬਿਨਾਂ ਨਾਪ ਤੋਂ ਹੀ, ਪੱਟੀ ਤੋਂ। ਪੱਟੀ ਸਣੇ ਤਕਰੀਬਨ 1 ਇੰਚ ਦੀ ਆਪਾਂ ਪੱਟੀ ਸਣੇ 1 ਇੰਚ ਦੀ ਕਟਾਈ ਕਰ ਲਈ ਹੈ। ਉਸ ਤੋਂ ਹੁਣ ਆਪਾਂ ਲੰਬਾਈ ਲਾਣੀ ਹੈ।
35.5 ਦੀ ਲੰਬਾਈ ਰੱਖ ਕੇ 35.5 ਇੱਥੇ ਆ ਗਿਆ ਆਪਣਾ। ਇਸ ਤਰ੍ਹਾਂ ਕਟਾਈ ਕਰ ਦੇਵਾਂਗੇ। ਹੁਣ ਦੱਸਾਂਗੇ ਆਪਾਂ ਤੁਹਾਨੂੰ ਸਿਲਾਈ ਕਰਨੀ ਆ ਵੀ ਇੱਥੇ ਆਪਾਂ ਚੋਣਾ ਪਾ ਕੇ ਫਿਰ ਜਿੰਨੀ ਆ ਸਪੇਸ ਆ ਇਹਦੀ, ਇਹ ਨਾਲ ਅਟੈਚ ਕਰਾਂਗੇ। ਪਹਿਲਾਂ ਇਹ ਚੋਣਾ ਪਾਵਾਂਗੇ, ਉਸ ਤੋਂ ਬਾਅਦ ਫਿਰ ਆਪਾਂ ਨਾਲ ਅਟੈਚ ਕਰਨਾ ਦੱਸਾਂਗੇ ਤੁਹਾਨੂੰ ਕਿ ਕਿਸ ਤਰੀਕੇ ਅਟੈਚ ਕਰਨਾ। ਸਭ ਤੋਂ ਪਹਿਲਾਂ ਹੁਣ ਆਪਾਂ ਜਿਹੜਾ ਕੱਟੀ ਹੋਈ ਹੈ ਪੱਟੀ ਮੂਹਰੀ ਦੀ, ਇਹਦੀ ਆਪਾਂ ਇੰਟਰਲੋਕ ਕੱਟ ਕੇ ਇਹਨੂੰ ਆਪਾਂ ਇੱਥੋਂ ਉਧੇੜਾਂਗੇ। ਉਧੇੜ ਲਈ ਆਪਾਂ। ਇਸ ਤੋਂ ਬਾਅਦ ਹੁਣ ਆਪਾਂ ਇਹ ਜਿਹੜਾ ਮੂਹਰੀ ਕੱਟੀ ਹੋਈ ਹੈ, ਇਹਦੇ ਤੇ ਆਪਾਂ ਬੜਾ ਬੱਖੀਆ ਕਰਕੇ ਚੋਣਾ ਪਾਵਾਂਗੇ। ਜਿੰਨੀ ਆਪਣਾ ਇਹ ਮੂਹਰੀ ਖੁੱਲ ਕੇ 14 ਇੰਚ ਤੱਕ ਆ ਗਈ ਹੈ। 14 ਇੰਚ ਤੱਕ ਆਪਾਂ ਇੱਧਰੋਂ ਇੱਕ ਸਾਈਡ ਦੀ ਸੀਨ ਥੋੜ੍ਹੀ ਜਿਹੀ ਉਧੇੜਾਂਗੇ। ਸੀਨ ਆਪਾਂ ਉਹ ਉਧੇੜਾਂਗੇ ਜਿਹੜੀ ਸਾਈਡ ਵਾਲੀ ਸੀਨ ਹੈ, ਆਸਣ ਵਾਲੀ ਸੀਨ ਹੁੰਦੀ ਹੈ, ਉਹਨੂੰ ਥੋੜ੍ਹੀ ਆਪਾਂ ਉਧੇੜ ਕੇ, ਇੰਟਰਲੋਕ ਕੀਤੀ ਹੋਈ ਹੈ, ਥੋੜ੍ਹੀ ਇੰਟਰਲੋਕ ਕੱਟਾਂਗੇ ਆਪਾਂ। ਇੰਟਰਲੋਕ ਉਧੇੜ ਵੀ ਸਕਦੇ ਆ, ਉਧੇੜਨ ਨਾਲੋਂ ਕਟਾਈ 'ਚ ਛੇਤੀ ਕੰਮ ਹੋ ਜਾਏਗਾ। ਇਸ ਤਰ੍ਹਾਂ ਹੁਣ ਆਪਾਂ ਇੱਥੇ ਮਸ਼ੀਨ ਦਾ ਵੱਡਾ ਬੱਖੀਆ ਕਰਕੇ 5 ਨੰਬਰ ਤੇ ਫਿਰ ਆਪਾਂ ਇਹਦੇ ਸੀਨ ਲਗਾਵਾਂਗੇ। ਦੁਬਾਰਾ ਕਰ ਲਾਂਗੇ।
ਇਸ ਤਰ੍ਹਾਂ ਹੁਣ ਆਪਾਂ ਜਿਹੜੀ ਸੀਨ ਲਾਈ ਉਹਦੀ ਇੱਕ ਤੰਦ ਲਵਾਂਗੇ, ਇੱਕ ਤੰਦ ਖਿੱਚ ਕੇ ਦੋ ਨੇ, ਦੋਨਾਂ ਨੂੰ ਕੱਢ ਕੇ ਆਪਾਂ ਇੱਕ ਤੰਦ ਲੈ ਕੇ ਇਧਰੋਂ ਲੈ ਲਓ ਚਾਹੇ ਇਧਰੋਂ ਲੈ ਲਓ, ਇੱਕ ਤੰਦ ਨਾਲ ਇਸ ਤਰ੍ਹਾਂ ਖਿੱਚ ਕੇ ਚੋਣਾ ਆਪਾਂ 14 ਇੰਚ ਤੱਕ ਕਰ ਲਵਾਂਗੇ ਮੂਹਰੀ ਨੂੰ। 14 ਇੰਚ ਤੱਕ ਆਪਣੀ ਮੂਹਰੀ ਹੈ। ਇਸ ਤਰ੍ਹਾਂ ਅੱਧਾ ਇਧਰੋਂ ਖਿੱਚਾਂਗੇ, ਅੱਧਾ ਇਧਰੋਂ ਖਿੱਚਾਂਗੇ, ਦੋਨੋਂ ਪਾਸੋਂ ਤੋਂ ਖਿੱਚਾਂਗੇ। ਹੌਲੀ ਹੌਲੀ ਖਿੱਚਣਾ, ਜ਼ੋਰ ਨਾਲ ਨਹੀਂ ਖਿੱਚਣਾ ਗਾ। ਜ਼ੋਰ ਨਾਲ ਖਿੱਚੇ ਤੇ ਕਈ ਵਾਰ ਕੀ ਹੁੰਦਾ ਕਿ ਧਾਗਾ ਟੁੱਟ ਜਾਂਦਾ ਵਾ, ਫਿਰ ਦੁਬਾਰਾ ਸੀਨ ਲਾਉਣੀ ਪੈਂਦੀ ਹੈ, ਨਹੀਂ ਤਾਂ। ਇਸ ਤਰ੍ਹਾਂ ਹੌਲੀ ਹੌਲੀ ਖਿੱਚ ਕੇ ਚੋਣਾਂ ਆਪਾਂ ਸੈਂਟਰ 'ਚ ਕਰ ਲੈਣੀ ਹੈ। ਇੱਥੋਂ ਮੂਹਰੀ ਤੋਂ ਆਪਾਂ ਦੋ ਇਸ ਤਰੀਕੇ ਇੰਚ ਖਾਲੀ ਕਰਕੇ ਚੋਣਾਂ ਜਿਹੜੀਆਂ ਇੱਕ ਬਰੋਬਰ ਜਿਹੀਆਂ ਕਰ ਲੈਣੀਆਂ। ਬਰੋਬਰ ਕਰਕੇ ਫਿਰ ਆਪਾਂ ਇੱਥੋਂ ਮੂਹਰੀ ਨਾਲ ਨਾਪ ਲੈਣਾ ਆਪਾਂ ਡਬਲ ਕਰਕੇ, ਜਿੰਨੀ ਆਪਣੀ ਮੂਹਰੀ ਹੈ ਉਹਦੇ ਹਿਸਾਬ ਨਾਲ ਆਪਾਂ ਚੋਣਾਂ ਕਰਕੇ ਫਿਰ ਨਾਲ ਸਿਲਾਈ ਅਟੈਚ ਕਰਨੀ ਹੈ। ਇਸ ਤਰ੍ਹਾਂ ਸਿਲਾਈਆਂ ਕਰ ਲਿਆ ਬਰੋਬਰ।
ਇਸ ਤਰੀਕੇ ਆਪਾਂ ਸਿੱਧੇ ਨਾਲ ਸਿੱਧਾ ਮਿਲਾ ਕੇ ਪਲਾਜੋ ਵੀ ਸਿੱਧਾ, ਨਾਲ ਪੱਟੀ ਲਗਾਣੀ ਜਿਹੜੀ ਉਹ ਵੀ ਸਿੱਧੀ। ਸੀਨ ਨਾਲ ਨਾਲ ਆਪਾਂ ਇੱਥੇ ਪੱਟੀ ਦੇ ਨਾਲ ਨਾਲ ਬਿਲਕੁਲ ਨਾਲ ਸੀਨ ਲਗਾਵਾਂਗੇ। ਪੱਟੀ ਦੇ ਉੱਤੇ ਨਹੀਂ, ਪੱਟੀ ਦੇ ਨਾਲ ਬਿਲਕੁਲ ਸੀਨ ਲਾਉਣੀ ਆਪਾਂ। ਚੋਣਾਂ ਨੂੰ ਇੱਕ ਬਰੋਬਰ ਕਰ ਲੈਣਾ, ਇੱਕ ਜਗ੍ਹਾ ਤੇ ਜ਼ਿਆਦਾ ਇਕੱਠੀਆਂ ਨਾ ਹੋਣ। ਇਸ ਤੋਂ ਧਾਗੇ ਨਾਲ ਆਪਾਂ ਖਿੱਚ ਕੇ ਜੇ ਘੱਟ ਹੋਵੇ ਤਾਂ ਆਪਾਂ ਲੂਜ਼ ਕਰ ਸਕਦੇ ਹਾਂ, ਇੱਥੋਂ ਥੋੜ੍ਹਾ ਜਿਹਾ ਪਿੱਛੇ ਨੂੰ ਲਿਆ ਕੇ। ਜੇ ਵੱਧ ਹੋਵੇ ਫਿਰ ਆਪਾਂ ਕੱਪੜਾ ਖਿੱਚ ਕੇ, ਧਾਗਾ ਖਿੱਚ ਕੇ ਬਰੋਬਰ ਕਰ ਸਕਦੇ ਹਾਂ। ਸੀਨ ਆਪਣੀ ਲੱਗ ਚੁੱਕੀ ਹੈ। ਹੁਣ ਦੱਸਾਂਗੇ ਉੱਪਰ ਸੀਨ ਲਾਣੀ ਤੁਹਾਨੂੰ। ਹੁਣ ਇਸ ਤਰ੍ਹਾਂ ਆਪਾਂ ਦਬਵੀਂ ਸੀਨ ਵਾਂਗੂ ਲਾਵਾਂਗੇ। ਆਹ ਜਿਹੜੀ ਪੱਟੀ ਹੈ, ਪੱਟੀ ਦੇ ਉੱਤੇ ਲਾਵਾਂਗੇ, ਨਾਲੇ ਇਧਰੋਂ ਦਬਵੀਂ ਸੀਨ ਹੋ ਜਾਏਗੀ ਨੀਚੇ ਤੋਂ। ਕੱਪੜਾ ਜਿਹੜਾ ਇਹਨੂੰ ਅੱਗੇ ਨੂੰ ਰੱਖਾਂਗੇ ਇਸ ਤਰੀਕੇ ਮੋੜ ਕੇ ਪੱਟੀ ਵਾਲੇ ਪਾਸੇ ਨੂੰ। ਹੁਣ ਆਪਾਂ ਇੱਥੋਂ ਲੱਤ ਪੁੱਠੀ ਕਰਕੇ ਸੀਨ ਲਗਾ ਦਾਂਗੇ। ਇੱਥੋਂ ਬਰੋਬਰ ਰੱਖਣੀ ਆਪਾਂ। ਕੱਪੜਾ ਸਵਾਰਾ ਕਰ ਲਓ ਕਿ ਕਿਸੇ ਵਿੱਚ ਵਲ ਨਾ ਆਵੇ।
ਇਹ ਕੱਪੜਾ ਸੀਗਾ ਆਪਣਾ ਕੋਟਨ ਦਾ, ਇਹਦੇ ਤੇ ਮਸ਼ੀਨ ਇਸੇ ਤਰ੍ਹਾਂ ਹੀ ਚੱਲ ਗਈ ਹੈ। ਕਈ ਕੱਪੜੇ ਹੁੰਦੇ ਥੋੜ੍ਹਾ ਸਿੰਥੈਟਿਕ ਜ਼ਿਆਦਾ ਹੁੰਦੇ ਨੇ, ਸਟੱਚ ਜ਼ਿਆਦਾ ਹੁੰਦੇ ਨੇ, ਉਹਨਾਂ 'ਤੇ ਮਸ਼ੀਨ ਇਸ ਤਰ੍ਹਾਂ ਨਹੀਂ ਚੱਲਦੀ ਹੈਗੀ। ਉਹਨਾਂ 'ਤੇ ਫਿਰ ਆਪਾਂ ਨੂੰ ਅਖਬਾਰ ਧਰ ਕੇ ਹੀ ਸਿਲਾਈ ਲਾਉਣੀ ਪੈਂਦੀ ਹੈ, ਜਿਸ ਤਰ੍ਹਾਂ ਤੁਹਾਨੂੰ ਆਪਾਂ ਪਹਿਲਾਂ ਵੀਡੀਓ ਵਿੱਚ ਦੱਸਿਆ ਵਾ। ਕਈ ਕੱਪੜੇ ਜਿਹੜੇ ਕੋਟਨ ਦੇ ਹੁੰਦੇ ਨੇ, ਉਹਨਾਂ 'ਤੇ ਚੱਲ ਜਾਂਦੀ ਮਸ਼ੀਨ। ਸਿੰਥੈਟਿਕ ਕੱਪੜਾ ਜਿਹੜਾ ਸਟੱਚ ਲੈਵਲ ਜ਼ਿਆਦਾ ਹੁੰਦਾ, ਉੱਤੇ ਨਹੀਂ ਚੱਲਦੀ ਹੈਗੀ। ਇਸੇ ਤਰੀਕੇ ਹੀ ਆਪਾਂ ਜਿਸ ਤਰ੍ਹਾਂ ਪਹਿਲਾਂ ਸੀਗੀ ਲੰਬਾਈ ਘੱਟ ਕਰਕੇ ਨਾਪ ਦੇ ਹਿਸਾਬ ਨਾਲ, ਉਸੇ ਤਰੀਕੇ ਹੀ ਆਪਾਂ ਦੋਨੇ ਮੂਹਰੀਆਂ ਇਸ ਤਰ੍ਹਾਂ ਤਿਆਰ ਕਰ ਲਈਆਂ ਨੇ ਪ੍ਰੋਪਰ, ਜਿਵੇਂ ਪਹਿਲਾਂ ਬਣੀਆਂ ਸੀਗੀਆਂ ਰੈਡੀਮੇਡ, ਉਸੇ ਤਰੀਕੇ ਹੀ ਫਿਰ ਦੁਬਾਰਾ ਆਪਾਂ ਰੈਡੀਮੇਡ ਵਾਂਗੂ ਤਿਆਰ ਕਰ ਦਿੱਤੀਆਂ ਨੇ। ਇਸ ਤਰ੍ਹਾਂ ਤੁਸੀਂ ਵੀ ਇਹ ਰੈਡੀਮੇਡ ਲੋਅਰਾਂ ਲੈ ਕੇ ਆਉਂਦੇ ਹੋ, ਪਲਾਜੋ ਵਗੈਰਾ ਹੁੰਦੇ ਨੇ, ਉਹਨਾਂ ਦੀਆਂ ਇਸ ਤਰ੍ਹਾਂ ਚੋਣਾਂ ਪਈਆਂ ਹੋਣ ਗੜਵਾ ਬਾਜੂ ਵਾਂਗੂ, ਪੱਟੀ ਕੱਟ ਕੇ ਲੰਬਾਈ ਦੇ ਹਿਸਾਬ ਨਾਲ ਲੰਬਾਈ ਰੱਖ ਕੇ ਮੂਹਰੀ ਤਿਆਰ ਕਰੋ। ਪਲਾਜੋ ਦੀ ਲੰਬਾਈ, ਲੋਅਰ ਦੀ ਲੰਬਾਈ ਪੂਰੀ ਨਾਪ ਦੇ ਹਿਸਾਬ ਨਾਲ ਤਿਆਰ ਕਰੋ। ਵੀਡੀਓ ਵੇਖ ਕੇ ਲਾਈਕ, ਸਬਸਕ੍ਰਾਈਬ, ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਕਿਵੇਂ ਲੱਗੀ। ਕਈਆਂ ਨੂੰ ਸ਼ੇਅਰ ਕਰੋ ਜਿਨ੍ਹਾਂ ਨੂੰ ਨਹੀਂ ਪਤਾ ਲੱਗਦਾ ਵੀ ਇਸ ਤਰ੍ਹਾਂ ਕਿਵੇਂ ਅਸੀਂ ਕਰ ਸਕੀਏ। ਵੀਡੀਓ ਵੇਖ ਕੇ ਆਸਾਨੀ ਨਾਲ ਆਪਣਾ ਕੰਮ ਕਰ ਸਕਣਗੇ।